ਚੌਰ ਸੰ ਲੈ ਕੇ ਉਹ ਫਟੇ ਹੋਏ ਜਾਮੇ ਚ ਬੰਨ ਕੇ ਸਦਾਮਾ ਚ ਰੁਪਿਆ ਪਹੁੰਚਾ ਨਗਰ ਦਵਾਰ ਕਾ ਸਿੰਘ ਦਵਾਰ ਖਲੋਤਾ ਆਏ ਜੋ ਗੁਰਵਾਜੇ ਚਾਹਤੇ ਖੜਿਆ ਉਸ ਵੇਲੇ ਕ੍ਰਿਸ਼ਨ ਭਗਵਾਨ ਜੀ ਛੱਡ ਸਿੰਘਾਸਨ ਹਰ ਜੀ ਆਏ ਪਹਿਲੇ ਮੈਂ ਪਤ ਰਖਣਾ ਪਹਿਰੀ ਪਹਿ ਲੈ ਗਲ ਆਏ ਪਹਿਲਾ ਪ੍ਰਕੰਮਿਆ ਕੀਤੀ ਗੁਰ ਭਾਈ ਪੁਨੇ ਦਾ ਪ੍ਰੇਮ ਦਿਖਾਇਆ ਤੇ ਫੇਰ ਮੱਥਾ ਟੇਕਿਆ ਤੇ ਕੰਠ ਦੇ ਨਾਲ ਸਦਾਮੇ ਨੂੰ ਲਾ ਲਿਆ ਸੁਦਾਮਨ ਨੂੰ ਯਾਦ ਦੇ ਸੰਗਸਨ ਤੇ ਬਿਠਾ ਦਿੱਤਾ ਬਿਠਾ ਕੇ ਪੁੱਛੇ ਆਏ ਕਿਸ ਪ੍ਰਕਾਰ ਆਏ ਹੋ ਇਹ ਮੰਗ ਨਹੀਂ ਸਕਿਆ ਉਸ ਵੇਲੇ ਸੁਦਾਮਾ ਅੰਤਰੀਜਾਨੀ ਨੇ ਤੇ ਜਲਦੀ ਵਾਹਿ ਜਾਣ ਕਰਕੇ ਭਾਉਣਾ ਸਵੇਨੇ ਦੇ ਸੁਦਾਮਾਪੁਰੇ ਦੇ ਬਣਾ ਦਿੱਤੇ ਤੇ ਚਾਰੇ ਪਾਸੇ ਸੰਗੋਜ ਨੂੰ ਦੇ ਦਿੱਤੇ ਇਸ ਪ੍ਰਕਾਰ ਸ਼੍ਰੀ ਸੰਗਜੀ ਬ੍ਰਹਮ ਸੁਦਾਮੇ ਦਾ ਦਲੇਦਰ ਪੰਡਾਲ ਤੋਂ ਪੰਜ ਦਾਲਤ ਪੰਜ ਸੁਦਾਮੇ ਮਿਲਿਓ ਜਿਸ ਵੇਲੇ ਜੀ ਆ ਕੇ ਮੇਰੇ ਸੁਦਾਮੇ ਨੂੰ ਮਾਰੋ ਭਗਵਾਨ ਕ੍ਰਿਸ਼ਨ